ਅੱਜ ludhiana ਦੇ ਵਿੱਚ ਹਾਕੀ ਟੀਮ ਦਾ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੂਰੀ ਹਾਕੀ ਟੀਮ ਸਾਡੇ ਨਾਲ ਮੌਜੂਦ ਹੈਗੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅੱਜ ਪੂਰੀ ਟੀਮ ludhiana ਦੇ ਵਿੱਚ ਪਹੁੰਚੀ, ਅੱਜ ਸਨਮਾਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇ ਮੈਚ ਰਹੇ ਨੇ? ludhiana ਦੇ ਵਿੱਚ ਪਹੁੰਚਿਆ, ਸਵਾਗਤ ਕੀਤਾ ਜਾ ਰਿਹਾ ਤੁਹਾਡਾ।
ਨਹੀਂ ਨਹੀਂ, thank you ਭਾਜੀ ਸਾਰਿਆਂ ਦਾ, ਸਪੈਸ਼ਲੀ ਰਮਟੈਕਸ ਫੈਮਿਲੀ ਦਾ ਆਣਾ। ਇਹ ਉਹ ਫੈਮਿਲੀ ਆ ਜਿਨ੍ਹਾਂ ਨੇ ਸਾਨੂੰ ਇੱਥੇ ਹੀ ਸਨਮਾਨ ਨਹੀਂ ਕੀਤਾ, ਸਾਨੂੰ ਪੈਰਿਸ ਆ ਕੇ ਵੀ ਪੂਰੀ ਸਪੋਰਟ ਕੀਤੀ ਹੈ। ਸਾਰੀ ਫੈਮਿਲੀ ਪੂਰਾ ਟੂਰਨਾਮੈਂਟ ਮਤਲਬ ਉੱਥੇ ਪਹੁੰਚੀ ਸੀਗੀ, ਸਾਨੂੰ ਸਪੋਰਟ ਕੀਤੀ ਆ। ਤਾਂ ਅੱਜ ਇੱਥੇ ਦੇਖ ਕੇ ਬਹੁਤ ਦਿਲ ਨੂੰ ਖੁਸ਼ੀ ਹੋਈ ਆ ਵੀ ਹਾਕੀ ਨੂੰ ਪਿਆਰ ਕਰਨ ਵਾਲੇ ਇੰਨੇ ਲੋਕ ਆ। ਮੋਸਟਲੀ ਚਲੋ ਸਾਨੂੰ ਇਹਨਾਂ ਨੂੰ ਮਤਲਬ ਮਿਲਣ ਦਾ ਘੱਟ ਚਾਂਸ ਮਿਲਦਾ, ਪਰ ਫਿਰ ਵੀ ਹਰ ਇੱਕ ਬੰਦਾ, ਮਤਲਬ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਬੰਦਾ ਹਾਕੀ ਨੂੰ ਪਿਆਰ ਕਰ ਰਿਹਾ।
ਬ੍ਰੌਂਜ਼ ਮੈਡਲ ਜਿੱਤ ਕੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਵਾ? ਮੈਚ ਕਿਸ ਤਰ੍ਹਾਂ ਦੇ ਸੀਗੇ? ਕਿਸ ਤਰ੍ਹਾਂ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਮੈਚ ਜਿੱਤਣ ਦੇ ਲਈ?
ਨਹੀਂ ਭਾਜੀ, ਹਾਕੀ ਮਤਲਬ ਜਿਹੜਾ ਇੱਕ ਓਲੰਪਿਕ ਲੈਵਲ ਦਾ ਟੂਰਨਾਮੈਂਟ ਇੱਕ ਬਹੁਤ ਵੱਡਾ ਟੂਰਨਾਮੈਂਟ ਹੋ ਜਾਂਦਾ ਵਾ। ਉੱਥੇ ਤੱਕ ਪਹੁੰਚਣ ਦੇ ਲਈ ਪਲੇਅਰ ਨੂੰ ਮਤਲਬ ਕਈ ਸਾਲਾਂ ਦਾ ਸਟਰਗਲ ਜਾਂ ਕਈ ਸਾਲਾਂ ਦੀ ਮਿਹਨਤ ਲੱਗਦੀ ਆ। ਫਿਰ ਉਵੇਂ ਦੇ ਟੂਰਨਾਮੈਂਟ ਦੇ ਵਿੱਚ ਮੈਡਲ ਲਿਆ ਕੇ ਜਦੋਂ ਤੁਸੀਂ ਆਉਂਦੇ ਹੋ ਤਾਂ ਤੁਹਾਡੀ ਜਿਹੜੀ ਇੰਨੀ ਮਿਹਨਤ ਤੁਸੀਂ ਕੀਤੀ ਹੋ, ਇੰਨੇ ਸਾਲ ਲਾਏ ਆ ਜਿਹੜੇ, ਉਹ ਤੁਹਾਡੇ ਐਂ ਲੱਗਦਾ ਵੀ ਤੁਹਾਡੀ ਸਾਰੀ ਮਿਹਨਤ ਸਫਲ ਹੋਈ ਆ।
ਇਹ ਲੱਗਦਾ ਕਿ ਹੁਣ ਅਗਲੀ ਵਾਰੀ ਇੱਕ ਮੈਡਲ ਦਾ ਕਲਰ ਚੇਂਜ ਹੋ ਜਾਏਗਾ, ਵੱਡਾ ਮੈਡਲ ਜਿਹੜਾ ਹੁਣ ਜਿੱਤ ਕੇ ਇੰਡੀਆ ਜਿੱਤ ਕੇ ਆਵੇਗੀ ਟੀਮ?
ਨਹੀਂ ਨਹੀਂ, ਬਿਲਕੁਲ ਭਾਜੀ, ਮਤਲਬ ਸਾਡੀ ਤਾਂ ਹਮੇਸ਼ਾ ਇਹੀ ਟਰਾਈ ਰਹਿੰਦੀ ਆ ਵੀ ਜਿਵੇਂ ਵੀ ਅਸੀਂ ਕਿਸੇ ਵੀ ਟੂਰਨਾਮੈਂਟ 'ਚ ਖੇਡਦੇ ਹਾਂ, ਅਸੀਂ ਵਧੀਆ ਰਿਜ਼ਲਟ ਲੈ ਕੇ ਆਈਏ, ਵਧੀਆ ਮੈਡਲ ਲੈ ਕੇ ਆਈਏ। ਤੇ ਇਸ ਵਾਰੀ ਵੀ ਸਾਡੀ ਉਮੀਦ ਇਹੀ ਸੀ ਕਿ ਵੀ ਅਸੀਂ ਗੋਲਡ ਦੇ ਨਾਲ ਜਾਂ ਫਾਈਨਲ ਖੇਡ ਕੇ ਵਾਪਸ ਆਵਾਂਗੇ, ਪਰ ਚਲੋ ਉਹ ਇੱਕ ਟਾਰਗੇਟ ਸਾਨੂੰ ਸਟਿਲ ਅਜੇ ਸਾਡੇ ਅੱਗੇ ਹੈਗਾ ਵੀ ਜਿਹੜਾ ਨੈਕਸਟ ਓਲੰਪਿਕ ਆ, ਉਹਦੇ ਵਿੱਚ ਅਸੀਂ ਉਹ ਰਿਜ਼ਲਟ ਲੈ ਕੇ ਆਵਾਂਗੇ।
ਤਾਂ ਬਿਲਕੁਲ ਪੂਰੀ ਟੀਮ ਜਿਹੜੀ ਆ ਸਾਡੇ ਨਾਲ ਮੌਜੂਦ ਆ, ਅਸੀਂ ਗੱਲਬਾਤ ਕਰ ਰਹੇ ਹਾਂ ਟੀਮ ਦੇ ਨਾਲ, ਜੋ ਫੈਮਿਲੀ ਮੈਂਬਰ ਨੇ ਜੋ ludhiana ਦੇ ਵਿੱਚ ਪਹੁੰਚੀ ਆ ਉਹਨਾਂ ਦੇ ਨਾਲ। ਤਸਵੀਰਾਂ ਵੀ ਜਿਹੜੀਆਂ ਨੇ ਲਗਾਤਾਰ ਸਾਂਝੀਆਂ ਵੀ ਹੋ ਰਹੀਆਂ ਨੇ। ਤਾਂ ludhiana ਦੇ ਵਿੱਚ ਹਾਕੀ ਟੀਮ ਦਾ ਜਿਹੜਾ ਵਾ ਸਵਾਗਤ ਕੀਤਾ ਗਿਆ ਵਾ, ਤਾਂ ਇਹ ਤਸਵੀਰਾਂ ਕੁਝ ਖਾਸ ਨੇ ਕਿਉਂਕਿ ਪੂਰੀ ਹਾਕੀ ਟੀਮ ਇਸ ਵਕਤ ludhiana ਦੇ ਵਿੱਚ ਹੈਗੀ ਆ। ਤਾਂ ਇਹ ਮੈਡਲ ਜਿੱਤ ਕੇ ਜਿਹੜੀ ਆ ਟੀਮ ludhiana ਦੇ ਵਿੱਚ ਆਈ ਆ, ਤਾਂ ਗੱਲਬਾਤ ਕਰ ਰਹੇ ਹਾਂ। ਸਰ, ਦੋ ਸ਼ਬਦ ਮੈਡਲ ਜਿੱਤ ਕੇ ਆਏ ਹੋ, ludhiana ਦੇ ਵਿੱਚ ਸਵਾਗਤ ਕੀਤਾ ਜਾ ਰਿਹਾ ਪੂਰੀ ਹਾਕੀ ਟੀਮ ਦਾ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਿਲਕੁਲ ਬਿਲਕੁਲ ਜੀ, ਬਹੁਤ ਖੁਸ਼ੀ ਹੈ ਜੀ। ਜਦੋਂ ਵੀ ਅਸੀਂ ਕੋਈ ਮੈਡਲ ਲੈ ਕੇ ਆਉਂਦੇ ਹਾਂ, ਸਾਨੂੰ ਇਦਾਂ ਹੀ ਮਾਨ ਸਨਮਾਨ ਮਿਲਦਾ ਵਾ। ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਇਸ ਪਰਿਵਾਰ ਦਾ, ਇਸ ਲੁਧਿਆਣੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਜਦੋਂ ਨੈਕਸਟ ਟਾਈਮ ਕੋਈ ਮੈਡਲ ਲੈ ਕੇ ਆਈਏ, ਸਾਨੂੰ ਇੱਦਾਂ ਸਾਨੂੰ ਬੁਲਾਉਣ, ਸਾਡਾ ਸਨਮਾਨਿਤ ਕਰਨ ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ। Thank you so much.
team ਦੀ ਅਗਲੀ ਕੋਸ਼ਿਸ਼ ਹੁਣ ਕੀ ਰਹੇਗੀ, ਕੀ ਰਣਨੀਤੀ ਹੁਣ ਅਗਲੀ ਤਿਆਰ ਕੀਤੀ ਜਾ ਰਹੀ ਹੈ ਟੀਮ ਵੱਲੋਂ?
ਰਣਨੀਤੀ ਭਾਈ, ਨੈਕਸਟ ਹੁਣ ਸਾਡੇ ਮੈਚਸ ਨੇ, ਦਿੱਲੀ ਮੈਚਸ ਹੋ ਰਹੇ ਨੇ, ਜਰਮਨੀ ਨਾਲ ਮੈਚਸ, ਫਰੈਂਡ ਮੈਚਸ ਆ, ਉਹਦੀ ਤਿਆਰੀ ਆ। ਉਸ ਤੋਂ ਬਾਅਦ ਫਿਰ ਵਰਲਡ ਕੱਪ ਦੀ ਤਿਆਰੀ ਆ ਜੀ। ਗੋਲਡ ਮੈਡਲ ਲੈ ਕੇ ਆਵਾਂਗੇ। ਧੰਨਵਾਦ ਜੀ।
ਓਲੰਪਿਕ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਬਹੁਤ ਟਫ ਰਿਹਾ ਜੀ। ਸਪੋਰਟਸਮੈਨ ਲਈ ਜਿਹੜੀ ਜਰਨੀ ਆ, ਉਹ ਬਹੁਤ ਟਫ ਰਹਿੰਦੀ ਹੈ ਜੀ। ਹਾਰਡ ਵਰਕ ਰਹਿੰਦਾ ਵਾ। ਅੱਜ ਹਾਰਡ ਵਰਕ ਕਰਨ ਅਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਆ, ਚੈਂਪੀਅਨ ਟਰੋਫੀ ਤੇ ਗੋਲਡ ਮੈਡਲ ਲੈ ਕੇ ਆਏ ਆ। ਪੂਰੇ ਦੇਸ਼ ਦਾ, ਪੰਜਾਬ ਦਾ ਨਾਂ ਉੱਚਾ ਕੀਤਾ ਜੀ। ਨੈਕਸਟ ਟਾਈਮ ਵੀ ਅਸੀਂ ਇੱਦਾਂ ਕਰਾਂਗੇ। ਧੰਨਵਾਦ।
ਬਿਲਕੁਲ, ਨੈਕਸਟ ਜਿਹੜੀਆਂ ਉਮੀਦਾਂ ਨੇ ਕਿ ਅਗਲਾ ਮੈਚ ਜਿਹੜਾ ਵਾ, ਅਗਲੇ ਮੈਚ ਜਿਹੜਾ ਵਾ ਗੋਲਡ ਮੈਡਲ ਲਿੱਤਾ ਜਾਵੇ। ਤਾਂ ਟੀਮ ਦੇ ਜਿਹੜੇ ਕੈਪਟਨ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਵਿਸ਼ੇਸ਼ ਸਨਮਾਨ ਜਿਹੜਾ ਵਾ ਇਸ ਵਕਤ ਹੋ ਰਿਹਾ, ਗੱਲਬਾਤ ਕਰ ਲੈਂਦੇ ਹਾਂ। ਸਰ, ਦੋ ਸ਼ਬਦ, ਸਿਰਫ ਦੋ ਸ਼ਬਦ। ਸਰ, ਕੀ ਕਹਿਣਾ ਚਾਹੋਗੇ, ਅੱਜ ਸਨਮਾਨ ਕੀਤਾ ਜਾ ਰਿਹਾ?
ਭਾਜੀ ਤੁਹਾਨੂੰ ਮਿਲਣ ਆਏ ਹੈ ਦਿੱਲੀ ਤੋਂ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਆਟੋਗ੍ਰਾਫ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਕਿਉਂਕਿ ਇਹ ਟੀਮ ਜਿਹੜੀ ਆ ludhiana ਪਹੁੰਚੀ ਆ, ਓਲੰਪਿਕ ਦੇ ਵਿੱਚ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਆ। ਤਾਂ ਅਸੀਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਾਸ ਤਸਵੀਰਾਂ, ਹਰ ਕੋਈ ਆਪਣੇ ਨਾਲ ਤਸਵੀਰ ਜਿਹੜਾ ਵਾ ਖਿਚਵਾ ਰਿਹਾ। ਤਾਂ ਹਾਕੀ ਦੇ ਉੱਤੇ ਜਿਹੜੇ ਨੇ ਆਟੋਗ੍ਰਾਫ ਜਿਹੜੇ ਦਿੱਤੇ ਜਾ ਰਹੇ। ਸਰ, ਸਿਰਫ ਦੋ ਸ਼ਬਦ, ਕੀ ਮੈਸੇਜ ਦੇਣਾ ਚਾਹੋਗੇ ਸਰ? ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੈਲਫੀਆਂ ਜਿਹੜੀਆਂ ਲਿੱਤੀਆਂ ਜਾ ਰਹੀਆਂ ਨੇ ਕਿਉਂਕਿ ludhiana ਦੇ ਵਿੱਚ ਟੀਮ ਪਹੁੰਚੀ ਹੈ। ਸਰ, ਦੋ ਸ਼ਬਦ, ਸਿਰਫ ਦੋ ਸ਼ਬਦ, ਕੀ ਕਹਿਣਾ ਚਾਹੋਗੇ, ਓਲੰਪਿਕ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਸਰ, ਬਹੁਤ ਵਧੀਆ ਜਰਨੀ ਰਹੀ ਆ ਐਂਡ ਹਾਕੀ ਦੇ ਵਿੱਚ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ ਬਹੁਤ ਵੱਡੀ ਗੱਲ ਆ ਸਾਡੇ ਲਈ।
ਕੀ ਸੰਦੇਸ਼ ਦੇਣਾ ਚਾਹੋਗੇ, ਅੱਜ ludhiana ਦੇ ਵਿੱਚ ਪਹੁੰਚੇ ਹੋ, ਸਵਾਗਤ ਕੀਤਾ ਜਾ ਰਿਹਾ ਤੁਹਾਡਾ?
ਬਹੁਤ ਬਹੁਤ ਧੰਨਵਾਦ ਆ ਮੈਂ ਜੀ ਆਪਣਾ ਰਾਮਟੈਕਸ ਵਾਲੇ ਐਂਡ ਸਪੈਸ਼ਲੀ ਜੇਪੀ ਸਰ ਦਾ ਜੀ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਐਂਡ ਗਾਈਡ ਕੀਤਾ। ਮਤਲਬ ਥਰੂ ਆਊਟ ਦਾ ਸਾਡੀ ਗੱਲਬਾਤ ਹੁੰਦੀ ਰਹਿੰਦੀ ਐਂਡ ਓਲੰਪਿਕ ਜਰਨੀ 'ਚ ਉੱਥੇ ਨਾਲ ਸੀਗੇ ਜੀ, ਤੇ ਬਹੁਤ ਵੱਡੀ ਗੱਲ ਆ ਕਿ ਹਾਕੀ ਦੇ ਪ੍ਰੇਮੀ ਆ ਜਿਹੜੇ ਆਪਾਂ ਪੰਜਾਬੀ 'ਚ ਕਹਿ ਦਿੰਦੇ ਕੱਟੜ ਫੈਨ, ਤੇ ਉਹ ਨਾਲ ਨੇ ਉੱਥੇ ਸਾਡੇ ਜੁੜੇ ਰਹੇ ਆ ਤੇ ਸਾਨੂੰ ਸਪੋਰਟ ਕੀਤੀ ਆ। ਬਹੁਤ ਬਹੁਤ ਧੰਨਵਾਦ ਜੀ।
ਅਗਲੀ ਕੀ ਤਿਆਰੀ ਕੀਤੀ ਜਾ ਰਹੀ ਪੂਰੀ ਟੀਮ ਵੱਲੋਂ, ਅਗਲਾ ਸਫ਼ਰ ਕਿਸ ਤਰ੍ਹਾਂ ਦਾ ਤਿਆਰ ਕੀਤਾ ਜਾ ਰਿਹਾ?
ਸਰ, ਕਾਫੀ ਅੱਛੇ ਵਧੀਆ ਮੇਜਰ ਟੂਰਨਾਮੈਂਟ ਆਉਂਦੇ ਆ ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਹੋਰ ਦੁੱਗਣੀ ਮਿਹਨਤ ਕਰਾਂਗੇ ਤੇ ਇਦਾਂ ਹੀ ਵਧੀਆ ਪਰਫਾਰਮ ਕਰਦੇ ਰਹਾਂਗੇ।
ਤਾਂ ਬਿਲਕੁਲ, ਪੂਰੀ ਟੀਮ ਜਿਹੜੀ ਅੱਜ ludhiana ਦੇ ਵਿੱਚ ਪਹੁੰਚੀ, ਅੱਜ ਪੂਰੀ ਟੀਮ ਦਾ ਜਿਹੜਾ ਵਾ ਸਵਾਗਤ ਕੀਤਾ ਗਿਆ ਵਾ। ਫੈਮਿਲੀ ਮੈਂਬਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਸੀਗੇ। ਤਾਂ ਪੂਰੀ ਟੀਮ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਆਟੋਗ੍ਰਾਫ ਜਿਹੜੇ ਨੇ ਉਹ ਟੀਮ ਜਿਹੜੀ ਇੱਥੇ ਪਹੁੰਚੀ ludhiana ਦੇ ਵਿੱਚ, ਤਾਂ ਉਹ ਆਟੋਗ੍ਰਾਫ ਵੀ ਜਿਹੜੀ ਹੈ ਇਸ ਵਕਤ ਪੂਰੀ ਟੀਮ ਦੇ ਰਹੀ ਆ। ਤਾਂ ਇਹ ਤਸਵੀਰਾਂ ਕੁਝ ਖਾਸ ਪਲ ਨੇ ਕਿਉਂਕਿ ਅੱਜ ਪੂਰੀ ਹਾਕੀ ਟੀਮ ਦਾ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ। ਤਾਂ ਕੁਝ ਹੋਰ ਹਾਕੀ ਟੀਮ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਆ। ਬਾਈ, ਦੋ ਸ਼ਬਦ, ਹਾਕੀ ਟੀਮ ਤੁਸੀਂ ਜਿੱਤ ਕੇ ਆਏ ਹੋ, ਮੈਡਲ ਜਿੱਤ ਕੇ ਆਏ ਹੋ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ? ਲੁਧਿਆਣਾ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾ ਰਿਹਾ, ਸਨਮਾਨ ਕੀਤਾ ਜਾ ਰਿਹਾ।
ਬਿਲਕੁਲ ਜੀ, ਸਭ ਤੋਂ ਪਹਿਲੇ ਮੈਂ ਰਾਮਟੈਕਸ ਫੈਮਿਲੀ ਦਾ ਤੇ ਜਿੰਨੇ ਸਾਰੀ ਫੈਮਿਲੀ ਆਈ ਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਅੱਜ ਸਾਨੂੰ ਇੰਨਾ ਫੀਲ ਹੋਇਆ ਕਿ ਹਾਂ, ਹਾਕੀ ਨੂੰ ਕਿੰਨਾ ਪਿਆਰ ਕਰਦੇ ਆ ਤੇ ਸਾਨੂੰ ਇੰਨਾ ਵਧੀਆ ਸਨਮਾਨ ਦਿੱਤਾ ਗਿਆ ਤੇ ਅਸੀਂ ਬਹੁਤ ਖੁਸ਼ ਫੀਲ ਕਰਦੇ ਹਾਂ।
ਸਰ, ਲੱਗਦਾ ਕਿ ਹਾਕੀ ਦੇ ਵਿੱਚ ਆਮ ਜਿਹੜੇ ਲੋਕ ਨੇ ਉਹ ਹਾਕੀ ਵੱਲ ਸ਼ਿਫਟ ਹੋਏ ਨੇ, ਮੈਚ ਦੇਖਣੇ ਪਸੰਦ ਕਰਨ ਲੱਗ ਗਏ ਨੇ, ਪਲੇਅਰਾਂ ਦਾ ਜਿਹੜਾ ਮਾਣ ਵਧਾਉਣ ਲੱਗ ਗਏ ਨੇ?
ਬਿਲਕੁਲ ਜੀ, ਕਿਉਂਕਿ ਸਾਡਾ ਤਾਂ ਮੇਨ ਇਹੀ ਟਾਸਕ ਰਹਿੰਦਾ ਕਿ ਹਾਂ, ਜਦੋਂ ਵੀ ਕੋਈ ਇਹੀ ਬਿਗ ਅਚੀਵਮੈਂਟ ਖੇਲਣ ਜਾਈਏ, ਕੋਈ ਓਲੰਪਿਕ ਹੋਵੇ ਜਾਂ ਕਾਮਨਵੈਲਥ ਗੇਮਾਂ ਹੋਈਏ, ਸਾਡਾ ਮੇਨ ਇਹੀ ਟਾਰਗੇਟ ਰਹਿੰਦਾ ਹਾਂ ਅਸੀਂ ਮੈਡਲ ਲੈ ਕੇ ਆਈਏ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਨਾਂ ਨੂੰ ਇੱਕ ਉਹ ਚੀਜ਼ ਹਾਸਲ ਕਰਵਾਈਏ ਕਿ ਹਾਂ, ਤੁਸੀਂ ਇਹ ਨਹੀਂ ਕਿ ਹਾਕੀ ਨਹੀਂ, ਤੁਸੀਂ ਜਿਹੜੀ ਮਰਜ਼ੀ ਗੇਮ ਚੁਣੋ, ਬਟ ਇਹ ਆ ਕਿ ਜਿੱਦਾਂ ਤੁਸੀਂ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਸਪੋਰਟਸ ਨੂੰ ਪਿਆਰ ਕਰੋ ਤੇ ਤੁਸੀਂ ਇੱਕ ਦਿਨ ਆਪਣਾ ਨਾਮ ਤੇ ਆਪਣੀ ਫੈਮਿਲੀ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ।
ਯੂਥ ਲਈ ਕੀ ਸੰਦੇਸ਼ ਹੈਗਾ ਖਾਸ?
ਯੂਥ ਲਈ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਬਟ ਇੱਕ ਟਾਰਗੇਟ ਸੈੱਟ ਕਰੋ ਕਿ ਹਾਂ, ਮੈਂ ਆਹ ਏਮ ਕਲੀਅਰ ਕਰਨਾ ਆ, ਆਹ ਏਮ ਤੱਕ ਪਹੁੰਚਣਾ, ਮੈਂ ਓਲੰਪਿਕ ਖੇਲਣੀ ਆ, ਓਲੰਪਿਕ 'ਚ ਮੈਡਲ ਲੈਣਾ ਆ। ਤੇ ਕੋਈ ਵੀ ਸਪੋਰਟ ਹੋਵੇ, ਇਹ ਨਹੀਂ ਕਿ ਹਾਕੀ ਨਹੀਂ, ਹਾਕੀ ਹੋਵੇ, ਕ੍ਰਿਕਟ ਹੋਵੇ, ਵਾਲੀਬਾਲ ਹੋਵੇ, ਜਿਹੜੀ ਮਰਜ਼ੀ ਚੁਣੋ, ਬਟ ਇਹ ਆ ਕਿ ਹਾਂ, ਆਪਣਾ 100% ਦਿਓ, ਆਪਣਾ ਐਕਸਟਰਾ ਵੀ ਮਿਹਨਤ ਕਰਨ ਜਾਓ। ਇਹ ਨਹੀਂ ਕਿ ਜੇ ਤੁਹਾਨੂੰ ਕੋਚਿੰਗ ਲਾਈਨ ਕੋਚ ਤੁਹਾਨੂੰ 2 ਘੰਟੇ ਪ੍ਰੈਕਟਿਸ ਕਰਵਾ ਰਹੇ ਆ ਤੇ ਉਹੀ ਤੁਸੀਂ ਪ੍ਰੈਕਟਿਸ, ਹਾਂ ਨਹੀਂ, ਤੁਸੀਂ 1 ਘੰਟਾ ਆਪਣਾ ਵੀ ਲਓ ਜਾ ਕੇ ਤੇ ਤੁਸੀਂ ਬਹੁਤ ਜਲਦੀ ਸਕਸੈਸ ਕਰੋਗੇ। Thank you.
ਬਿਲਕੁਲ, ਇਹ ਹਾਕੀ ਟੀਮ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਸੀ, ਜਿਨ੍ਹਾਂ ਦਾ ਅੱਜ ਸਵਾਗਤ ਕੀਤਾ ਗਿਆ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ, ਕੇਕ ਜਿਹੜਾ ਵਾ ਕੱਟਿਆ ਜਾ ਰਿਹਾ ਵਾ, ਕਿਉਂਕਿ ਹਾਕੀ ਟੀਮ ਬ੍ਰੌਂਜ਼ ਮੈਡਲ ਜਿੱਤ ਕੇ ਜਿਹੜੀ ਆ ਲੁਧਿਆਣਾ ਦੇ ਵਿੱਚ ਪਹੁੰਚੀ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਖਾਸ ਕੇਕ ਜਿਹੜਾ ਵਾ ਉਹ ਤਿਆਰ ਕੀਤਾ ਗਿਆ ਵਾ। ਇੱਕ ਵਾਰ ਕੇਕ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਕੋਲੋਂ ਦੀ। ਤਾਂ ਇਹ ਪੂਰੀ ਹਾਕੀ ਟੀਮ, ਜਿਸ ਦੇ ਉੱਤੇ ਕੇਕ ਦੇ ਉੱਤੇ ਹਾਕੀ ਬਣਾਈ ਆ, ਪੂਰੀ ਟੀਮ ਦੀ ਜਿਹੜੀ ਆ ਫੋਟੋ ਆ, ਓਲੰਪਿਕਸ ਦਾ ਲੋਗੋ ਲਗਾਇਆ ਗਿਆ ਵਾ। ਤਾਂ ਇਹ ਮੈਚ ਬ੍ਰੌਂਜ਼ ਮੈਡਲ ਜਿਹੜਾ ਵਾ ਜਿੱਤਿਆ ਸੀ, ਉਹ ਬ੍ਰੌਂਜ਼ ਮੈਡਲ ਵੀ ਜਿਹੜਾ ਵਾ ਹਾਕੀ ਦੇ ਉੱਤੇ ਕੇਕ ਦੇ ਉੱਤੇ ਬਣਾਇਆ ਗਿਆ ਵਾ। ਤਾਂ ਇਹ ਵਿਸ਼ੇਸ਼ ਸਨਮਾਨ ਅੱਜ ਕੀਤਾ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਯਾਦਗਾਰ ਤਸਵੀਰਾਂ ਨੇ। ਤਾਂ ਇਹ ਮੈਚ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲੁਧਿਆਣਾ ਦੇ ਵਿੱਚ ਇਹ ਵਿਸ਼ੇਸ਼ ਸਨਮਾਨ ਅੱਜ ਕੀਤਾ ਗਿਆ ਵਾ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਕਿ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਟੀਮ ਲੁਧਿਆਣਾ ਦੇ ਵਿੱਚ ਪਹੁੰਚੀ ਸੀ, ਤਾਂ ਅੱਜ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ। ਵਿਸ਼ੇਸ਼ ਸਨਮਾਨ ਜਿਹੜਾ ਵਾ ਅੱਜ ਲੁਧਿਆਣਾ ਦੇ ਵਿੱਚ ਕੀਤਾ ਗਿਆ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.